ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ ਕਿ ਇਦਾਂ ਦਾ ਇੱਕ ਨੰਬਰ ਪਾਵਰ ਹਾਊਸ ਦੇ ਵਿੱਚ ਡੈੱਡ ਬੋਡੀ ਆ, ਜਿਸ ਦੀ ਸ਼ਨਾਖਤ ਜਿਹੜੀ ਆ ਰਕੇਸ਼ ਕੁਮਾਰ, ਪਿੰਡ ਜਿਹੜਾ ਕਲਾਸਪੁਰ ਤੋਂ ਹੋਈ ਆ।
ਸਰ, ਕਿਹੜੀ ਗਾੜੀ ਹੈ, ਕਿੱਥੇ?
ਹਾਂਜੀ, ਇਸ ਦੀ ਡੈੱਡ ਬੋਡੀ ਪਠਾਨਕੋਟ ਹਸਪੀਟਲ ਭੇਜਤੀ।
ਸਰ, ਕੀ ਨਾਮ ਹੈ?
ਮੇਰਾ ਤਰਸੇਮ ਲਾਲ।
ਸਰ, ਕੀ ਡੈਡ ਬੋਡੀ ਮਿਲੀ, ਕੀ ਮਾਮਲਾ?
ਐਕਚੁਅਲੀ ਨਾ ਇਹ ਸਾਡਾ ਦਿਮਾਗ ਲੱਗਦਾ ਹੈ। ਇਹ ਕੱਲ ਦਾ ਹੀ ਸਾਢੇ ਸੱਤ ਵਜੇ ਦਾ ਇਹ ਘਰੋਂ ਬ- ਦੁਕਾਨ ਤੋਂ ਆਇਆ, ਕੁੜੀ ਨੂੰ ਛੱਡਿਆ ਘਰ। ਘਰ ਆ ਕੇ ਇਹਨੇ ਸਕੂਟਰੀ ਲਾਈ ਗਲੀ 'ਚ, ਮੇਨ ਗਲੀ 'ਚ ਲਾਤੀ ਹੈ। ਉਹਦੇ ਬਾਅਦ 'ਚ ਇਹਨੇ ਇਹ ਨਿਕਲ ਗਿਆ ਹੈ। ਫੋਨ ਵੀ ਦੁਕਾਨ ਤੇ ਆ ਤੇ ਛੋਟੇ ਮੁੰਡੇ ਨੂੰ ਦੁਕਾਨ ਤੇ ਬਿਠਾ ਲਿਆ ਸੀ। ਇਹਨੇ ਸਾਂਝੇ ਚੁੱਲ੍ਹੇ ਜਾ ਕੇ ਕਿਸੇ ਫੋਨ ਤੋਂ ਫੋਨ ਕੀਤਾ, ਕਿਸੇ ਦਾ ਫੋਨ ਲੈ ਕੇ ਵੀ ਇੱਦਾਂ ਦਾ ਮੁੰਡੇ ਨੂੰ ਫੋਨ ਕਰਦਾ ਵੀ ਤੂੰ ਦੁਕਾਨ ਬੰਦ ਕਰ ਦੇ। ਦੁਕਾਨ ਬੰਦ ਕਰਕੇ ਘਰ ਚਲਿਆ, ਮੈਂ ਘਰ ਵਾਪਸ ਨਹੀਂ ਆਉਣਾ। ਉਹ ਕਾਫੀ ਦੇਰ ਤੋਂ ਪਰੇਸ਼ਾਨ ਚਲੇ ਰਿਹਾ, ਮਹੀਨਾ ਖੰਡ ਹੋ ਗਿਆ ਵੀ ਅਸੀਂ ਪਰੇਸ਼ਾਨ ਚੱਲੇ। ਅਸੀਂ ਗੱਲ ਪੁੱਛਦੇ ਸੀ ਪਰ ਉਹਨਾਂ ਕੋਈ ਵੀ ਸਾਨੂੰ ਰਿਸਪੌਂਸ ਨਹੀਂ ਦਿੱਤਾ। ਇਹਦਾ ਹੁਣ ਕਾਰਨ ਤੇ ਰੱਬ ਜਾਣੇ ਜਾਂ ਉਹ ਜਾਣੇ, ਜਾਂ ਹੁਣ ਅੱਗੇ ਪਤਾ ਲੱਗੇਗਾ ਕੀ ਕਾਰਨ ਹੈ।
ਕੋਈ ਦਵਾ ਵੀ ਹੈਗਾ, ਪ੍ਰੈਸ਼ਰ ਵੀ ਹੈਗਾ ਇਹਨਾਂ ਨੂੰ ਕਿਸੇ ਚੀਜ਼ ਦਾ?
ਸ਼ਾਇਦ ਪ੍ਰੈਸ਼ਰ ਨਾਲ ਹੀ ਉਹ ਜਿਹੜਾ ਹਾ ਜਿਹੜਾ ਗੁੰਮ ਗੁੰਮ ਰਹਿੰਦਾ ਸੀ, ਕੋਈ ਆਵਾਜ਼ ਮੂੰਹ ਚੋਂ ਨਹੀਂ ਕੱਢਦਾ। ਜੇ ਕੋਈ ਗੱਲ ਕਰਨੀ, ਚੁੱਪ ਚੁੱਪ ਰਹਿਣਾ, ਕੋਈ ਆਵਾਜ਼ ਨਹੀਂ ਦੇਣੀ, ਕੋਈ ਜ- ਅਹ ਕੋਈ ਗੱਲ ਨਹੀਂ ਕਰਨੀ ਇਹਨਾਂ। ਵਾਰ ਵਾਰ ਪੁੱਛਣ ਤੋਂ ਵੀ ਸਾਨੂੰ ਇਹਨਾਂ ਕਿਸੇ ਕਿਸਮ ਦਾ ਰਿਸਪੌਂਸ ਨਹੀਂ ਦਿੱਤਾ ਵੀ ਕੀ ਗੱਲ ਹੈ, ਕੀ ਕਾਰਨ ਹੈ।